ਤੇ ਮੈਂ ਅਕਾਲੀ ਦਲ ਦੇ ਹਾਲਾਤਾਂ ਤੇ ਥੋੜਾ ਆਨੀ ਆ। ਕਿਵੇਂ ਦੇਖਦੇ ਹੋ ਇਹ ਜਿਹੜੇ ਹਾਲਾਤ ਚੱਲ ਰਹੇ ਨੇ, ਇਹ ਜੋ ਉਥਲ ਪੁਥਲ ਚੱਲ,
ਜਿਹੜਾ ਨਾ ਜੀ ਅੱਜ ਦਾ ਮੇਰੇ ਦੇਖੋ ਬੀਬਾ ਜੀ, ਇਹ ਹਾਲਾਤ ਅੱਗੇ ਪਿੱਛੇ ਹੁੰਦੇ ਰਹਿੰਦੇ ਆ।
ਪਰ ਅਕਾਲੀ ਦਲ ਉਹ ਜਗ੍ਹਾ ਆਪਣੀ ਕਿਉਂ ਗਵਾ ਰਿਹਾ? ਅਕਾਲੀ ਦਲ ਲਗਾਤਾਰ ਪਿੱਛੇ ਕਿਉਂ ਖਿਸਕਦਾ ਜਾ ਰਿਹਾ? 2024 ਦੀ ਪਰਫਾਰਮੈਂਸ, 10 ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋਣਾ, ਇਸ ਪਿੱਛੇ ਤੁਸੀਂ ਵੱਡੇ ਕਾਰਨ ਕੀ ਮੰਨਦੇ ਹੋ? ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਪੰਜਾਬ 'ਚ ਹੋਇਆ। ਇਸ ਖੁਲਾਸੇ ਤੋਂ ਬਾਅਦ ਲਗਾਤਾਰ ਸਿਆਸੀ ਰੌਲਾ ਵਧਿਆ ਹੋਇਆ ਹੈ। ਕਈ ਤਰ੍ਹਾਂ ਦੇ ਸਵਾਲ ਭਗਵੰਤ ਸਰਕਾਰ ਤੋਂ ਪੁੱਛੇ ਜਾ ਰਹੇ ਨੇ ਤੇ ਮੋਹਰੀ ਹੋ ਕੇ ਸਵਾਲ ਪੁੱਛ ਰਹੇ ਨੇ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ, ਜੋ ਇਸ ਖੁਲਾਸੇ ਤੋਂ ਪਹਿਲਾਂ ਦੇ ਹੀ ਇਹ ਲਗਾਤਾਰ ਦਾਅਵੇ ਕਰ ਰਹੇ ਸੀ ਕਿ ਪੰਜਾਬ 'ਚ ਇੰਟਰਵਿਊ ਹੋਇਆ, ਪਰ ਹੁਣ ਹਾਈ ਕੋਰਟ 'ਚ ਐਸਆਈਟੀ ਦੀ ਰਿਪੋਰਟ 'ਚੋਂ ਜਦੋਂ ਇਹ ਖੁਲਾਸਾ ਹੋਇਆ, ਉਸ ਤੋਂ ਬਾਅਦ ਇਹ ਹੋਰ ਤਿੱਖੇ ਸਵਾਲ ਸਰਕਾਰ ਨੂੰ ਪੁੱਛ ਰਹੇ ਨੇ। ਬਹੁਤ ਬਹੁਤ ਸਵਾਗਤ Punjab Tak ਤੇ ਤੁਹਾਡਾ। ਕਿਵੇਂ ਦੇਖਦੇ ਹੋ ਇਹ ਜਦੋਂ ਖੁਲਾਸਾ ਹੋਇਆ, ਤੁਸੀਂ ਪਹਿਲਾਂ ਤੋਂ ਇਹ ਦਾਅਵੇ ਕਰ ਰਹੇ ਸੀ ਤੇ ਅੱਜ ਸੰਸਦ ਦੇ ਵਿੱਚ ਵੀ ਇਹ ਮੁੱਦਾ ਉੱਠਿਆ ਹੈ ਤੇ ਮੋਦੀ ਸਰਕਾਰ ਨੂੰ ਵੀ ਘੇਰਿਆ ਜਾ ਰਿਹਾ ਹੈ ਕਿ ਮੋਦੀ ਸਰਕਾਰ ਕਿਉਂ ਨਹੀਂ ਹੁਣ ਤੱਕ ਐਕਸ਼ਨ ਲੈ ਰਹੀ, ਕਿਉਂ ਨਹੀਂ ਅਜੇ ਤੱਕ ਉਹਨੂੰ ਪ੍ਰੋਟੈਕਟ ਕਰਕੇ ਰੱਖਿਆ, ਤੇ ਇਹ ਸਵਾਲ ਸਿੱਧੂ ਮੂਸੇਵਾਲਾ ਦੇ ਪਿਤਾ ਵੀ ਚੁੱਕ ਰਹੇ ਨੇ।
ਦੇਖੋ ਜੀ, ਨੈਸ਼ਨਲ ਸਿਕਿਉਰਿਟੀ, ਬਾਰਡਰ ਸਿਕਿਉਰਿਟੀ ਔਰ ਪੰਜਾਬ ਲਾਅ ਐਂਡ ਆਰਡਰ, ਪੰਜਾਬ 'ਚ ਜੋ ਹਾਲਾਤ ਲਾਅ ਐਂਡ ਆਰਡਰ ਦੇ ਨੇ, ਉਹਦੇ ਵਾਸਤੇ ਸਾਰੇ ਚਿੰਤਤ ਹੈ। ਸਾਡੇ ਸਰਕਾਰਾਂ ਦੀ ਇਹਦੇ 'ਚ ਜਵਾਬਦੇਹੀ ਵੀ ਬਣਦੀ ਹੈ। ਔਰ ਇਹ ਮੈਟਰ ਉੱਠਿਆ ਕਿਉਂ? ਅੱਜ ਤੋਂ 2 ਸਾਲ ਪਹਿਲਾਂ ਜਦੋਂ ਸਿੱਧੂ ਮੂਸੇਵਾਲੇ ਦਾ ਮਰਡਰ ਹੁੰਦਾ, ਬ੍ਰੌਡ ਡੇ ਲਾਈਟ ਮਰਡਰ, ਇਹ ਉੱਥੋਂ ਉੱਠਦਾ ਕਿਉਂਕਿ ਜਿਹਨਾਂ ਬੰਦਿਆਂ ਨੇ ਉਸ ਮਰਡਰ ਦੀ ਜ਼ਿੰਮੇਵਾਰੀ ਚੁੱਕੀ, ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ, ਇਹ ਸਾਰੇ, ਗੋਲਡੀ ਬਰਾੜ ਤਾਂ ਨਹੀਂ, ਲਾਰੈਂਸ ਬਿਸ਼ਨੋਈ ਦਿੱਲੀ ਦੀ ਜੇਲ੍ਹ 'ਚ ਸੀ, ਜਿਹੜੀ ਜੇਲ੍ਹ ਆਮ ਆਦਮੀ ਪਾਰਟੀ ਦੀ ਸਰਕਾਰ ਥੱਲੇ ਸੀ। ਔਰ ਇਹਦਾ ਮਰਡਰ ਉਦੋਂ ਹੁੰਦਾ ਹੈ ਜਦੋਂ ਉਹਦੀ ਸਿਕਿਉਰਿਟੀ ਵਿਡਰਾਅ ਹੁੰਦੀ ਹੈ। ਹੁਣ ਸਿਕਿਉਰਿਟੀ ਵਿਡਰਾਅ ਕੌਣ ਕਰਦਾ ਹੈ? ਇੱਥੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ, Bhagwant Mann chief minister, home minister ਸਨ। ਔਰ ਸਿਕਿਉਰਿਟੀ ਵਿਡਰਾਅ ਕਰਕੇ ਕੋਈ ਇਹ ਖਬਰ ਵਾਲੀ ਗੱਲ ਨਹੀਂ ਸੀ, ਐਡਵਰਟਾਈਜ਼ਮੈਂਟ ਵਾਲੀ ਗੱਲ ਨਹੀਂ ਸੀ, ਮਗਰ ਉਸ ਨੂੰ ਐਡਵਰਟਾਈਜ਼ ਕੀਤਾ ਜਾਂਦਾ ਹੈ। ਔਰ ਜੋ ਇਹਨਾਂ ਦੇ ਐਡਵਾਈਜ਼ਰ ਨੇ ਪੰਨੂ, ਉਸ ਨੂੰ ਖੂਬ ਟਵੀਟ ਕਰਕੇ ਹਰ ਜਗ੍ਹਾ ਐਡਵਰਟਾਈਜ਼ ਕਰਦੇ ਆ ਕਿ ਅਸੀਂ ਤਾਂ ਜੀ ਸਿੱਧੂ ਮੂਸੇਵਾਲੇ ਦੀ ਵੀ ਸਿਕਿਉਰਿਟੀ ਵਿਡਰਾਅ ਕਰ ਲਈ ਹੈ। ਲੋਕ ਕਾਫੀ ਉਸ ਵਕਤ ਵੀ ਸਵਾਲ ਉੱਠੇ ਕਿ ਕਿਸੇ ਦੀ ਜ਼ਿੰਦਗੀ ਨਾਲ ਇਸ ਤਰ੍ਹਾਂ ਦਾ ਖਿਲਵਾੜ ਨਹੀਂ ਹੋਣਾ ਚਾਹੀਦਾ, ਜਿਹਨੂੰ ਸਿਕਿਉਰਿਟੀ ਮਿਲੀ ਹੈ ਤੁਸੀਂ ਵਿਡਰਾਅ ਕਰ ਲਈ, ਬਟ why advertise it? ਮਗਰ 2-3 ਦਿਨ ਬਾਅਦ ਹੀ ਉਹ ਸਾਰਾ ਕੁਝ ਕਲੀਅਰ ਹੋ ਗਿਆ ਕਿ how Sidhu Moosewala was murdered within 3 days of his security withdrawal. ਸਵਾਲ ਉੱਠਣੇ ਸ਼ੁਰੂ ਹੋਏ ਕਿ ਇਹ ਪ੍ਰੀ ਪਲਾਨ ਸੀ, ਇਹ ਕਿਉਂ ਹੋਇਆ? ਔਰ ਉਸ ਵੇਲੇ ਵੀ ਭਗਵੰਤ ਮਾਨ ਦੀ ਸਰਕਾਰ ਬਹੁਤ ਘੇਰੇ 'ਚ ਆਈ। ਤੁਹਾਨੂੰ ਯਾਦ ਹੋਊਗਾ ਕਿ ਜਦ 7 ਦਿਨ ਤਾਂ ਅਫਸੋਸ ਕਰਨ ਨਹੀਂ ਜਾ ਸਕੇ, ਜਦ ਇਹ ਗਏ ਆ, ਕੋਈ 3000 ਪੁਲਿਸ ਵਾਲਾ ਲਾਇਆ ਗਿਆ ਪਿੰਡ 'ਚ, ਪਿੰਡ ਨੂੰ ਖਾਲੀ ਕਰਾਤਾ ਗਿਆ। ਉੱਥੇ ਜੋ ਹਾਲਾਤ ਬਣੇ ਤੁਹਾਡੇ ਸਾਰਿਆਂ ਦੇ ਸਾਹਮਣੇ ਸੀ। ਉਸ ਵੇਲੇ ਤੋਂ ਹੀ ਲਾਰੈਂਸ ਬਿਸ਼ਨੋਈ ਔਰ ਇਸ ਮਰਡਰ ਤੇ ਸਭ ਦੀਆਂ ਨਿਗਾਹਾਂ ਸਨ ਔਰ ਇਹ ਚਰਚਾ ਦਾ ਸੀ।
ਤੇ ਮੈਂ ਅਕਾਲੀ ਦਲ ਦੇ ਹਾਲਾਤਾਂ ਤੇ ਥੋੜਾ ਆਨੀ ਆ, ਕਿਵੇਂ ਦੇਖਦੇ ਹੋ ਇਹ ਜਿਹੜੇ ਹਾਲਾਤ ਚੱਲ ਰਹੇ ਨੇ, ਇਹ ਜੋ ਉਥਲ ਪੁਥਲ ਚੱਲ?
ਮੇਰਾ ਨਾ ਜੀ ਅੱਜ ਦਾ ਦੇਖੋ ਬੀਬਾ ਜੀ, ਇਹ ਹਾਲਾਤ ਅੱਗੇ ਪਿੱਛੇ ਹੁੰਦੇ ਰਹਿੰਦੇ ਆ, ਉੱਤੇ ਥੱਲੇ। ਅੱਜ ਜਿਹੜੇ ਪੰਜਾਬ ਦੇ ਹਾਲਾਤ ਹੈ, that is of more serious concern, and ਮੇਰਾ ਇਹ ਉਹ ਇੱਕ ਵੱਖਰਾ ਇਸ਼ੂ ਹੈ, ਉਹ ਵੱਖਰੇ ਸਮੇਂ ਤੇ ਉਹਦੇ ਬਾਰੇ ਗੱਲਾਂ ਹੋ ਸਕਦੀਆਂ ਨੇ। ਟੁਡੇ ਪੰਜਾਬ ਦੀ ਜੋ ਇਕਨੋਮੀ ਦਾ ਹਾਲ ਹੈ, ਜੋ ਇੰਡਸਟਰੀ ਦਾ ਹਾਲ ਹੈ, ਜੋ ਲੋਕ ਸਾਨੂੰ ਫੋਨ ਕਰ ਕਰਕੇ ਕਹਿੰਦੇ ਆ, ਡਾਕਟਰ, ਇੱਕ ਤੇ ਹਾਲਾਤ ਇਹ ਹੋ ਗਏ ਕਿ ਇੱਕ ਦੁਕਾਨਦਾਰ ਤੱਕ ਫਿਰੌਤੀ ਭਰ ਰਿਹਾ, ਮਤਲਬ ਕੋਈ ਰੇਟ ਨਹੀਂ ਰਹਿ ਗਿਆ ਇੱਥੇ। ਔਰ ਉਹਦੀ ਫੇਲੀਅਰ ਭਗਵੰਤ ਮਾਨ ਦਾ, ਜਦੋਂ ਇਹ ਜਿਹੇ ਲੋਕਾਂ ਨੂੰ ਪ੍ਰੋਟੈਕਸ਼ਨ ਇਹਦੇ ਵੱਲੋਂ ਦਿੱਤੀ ਜਾ ਰਹੀ ਹੈ। ਸੋ ਜੋ ਔਰ ਇੱਕ ਉਹ ਚੀਫ ਮਿਨਿਸਟਰ, ਤੁਸੀਂ ਮੈਨੂੰ ਕੱਲ ਦੇਖੋ ਇੱਕ ਇੰਟਰਵਿਊ, ਤੁਸੀਂ ਹਾਲਾਤ ਵੇਖ ਲਓ, ਮਤਲਬ ਹਾਸੋਹੀਣੀ ਗੱਲ ਹੈ। ਇਹ ਉਹ ਚੀਫ ਮਿਨਿਸਟਰ ਹੈ ਜਿਹੜਾ ਜਰਮਨੀ ਤੋਂ ਜਹਾਜ਼ ਨਹੀਂ ਚੜ੍ਹ ਸਕਿਆ ਸੀਗਾ, ਕਹਿੰਦੇ ਇਹਨੇ ਇੱਕ ਵੱਧ ਖਾਧੀ ਪੀਤੀ ਗਈ। ਕੱਲ ਇੱਕ ਇੰਟਰਵਿਊ ਹੋਇਆ, ਇੰਡੀਅਨ ਹਾਕੀ ਟੀਮ ਮੈਚ ਜਿੱਤੀ ਆ, ਇੱਕ ਨਿੱਜੀ ਚੈਨਲ 'ਚ ਇੰਟਰਵਿਊ ਹੈ, ਵਧਾਈ ਦੇ ਰਿਹਾ। ਅੱਜ ਉਹ ਇੰਟਰਵਿਊ ਤੁਹਾਨੂੰ ਉਸ ਚੈਨਲ 'ਚ ਨਹੀਂ ਦਿਖ ਰਿਹਾ। ਕਿਉਂ? ਉਹਦੇ ਦੋ ਕਾਰਨ, ਜਾਂ ਤਾਂ ਇਹਨੂੰ ਸਾਡੇ ਦੇਸ਼ ਦੀ ਜਿੱਤ ਦੀ ਖੁਸ਼ੀ ਦਾ ਕੋਈ ਗਮ ਹੈ, ਜਾਂ ਇਹਦੇ ਹਾਲਾਤ ਆਪਦੇ ਇੰਨੇ ਗੰਭੀਰ ਸਨ ਕਿ ਉਹ ਇੰਟਰਵਿਊ ਏਅਰ ਨਹੀਂ ਕਰ ਸਕਦੇ। ਔਰ ਮੈਨੂੰ ਉਹਦੇ 'ਚ ਜ਼ਿਆਦਾ ਸੱਚਾਈ ਲੱਗਦੀ ਹੈ, that's why I had to share it on my page ਕਿ ਇਹਦੀ ਇੰਨੀ ਸ਼ਰਾਬ ਪੀਤੀ ਹੈ। ਜਿਹੜਾ ਬੰਦਾ ਨਿੱਤ ਦਾ ਸ਼ਰਾਬੀ ਹੋਵੇ, ਹੂਜ਼ ਬੀਨ ਅਕਿਊਜ਼ਡ, ਇੱਥੇ ਡਰਿੰਕਿੰਗ ਐਂਡ ਡਰਾਈਵਿੰਗ ਅਲਾਉਡ ਨਹੀਂ, ਤੇ ਇਹ ਡਰਿੰਕਿੰਗ ਐਂਡ ਬਾਰਡਰ ਸਟੇਟ ਨੂੰ ਚਲਾਉਣਾ ਚਾਹੁੰਦਾ। ਇਹ ਮੈਟਰ ਬੜੇ ਸੀਰੀਅਸ ਨੇ।
ਬਿਲਕੁਲ। ਆਖਰੀ ਸਵਾਲ ਕਿ ਅਕਾਲੀ ਦਲ ਲਗਾਤਾਰ ਇਹਨਾਂ ਮੁੱਦਿਆਂ ਨੂੰ ਚੁੱਕ ਰਿਹਾ ਸੀ, ਤੁਹਾਨੂੰ ਦੇਖਿਆ ਕਿ ਤੁਸੀਂ ਪੰਜਾਬ ਸਰਕਾਰ ਪ੍ਰਤੀ ਸਭ ਤੋਂ ਵੱਧ ਮੁਖਰ ਹੋ, ਅਸੀਂ ਵਿਰੋਧੀ ਪਾਰਟੀਆਂ ਚੋਂ ਗੱਲ ਕਰੀਏ, ਪਰ ਅਕਾਲੀ ਦਲ ਉਹ ਜਗ੍ਹਾ ਆਪਣੀ ਕਿਉਂ ਗਵਾ ਰਿਹਾ? ਅਕਾਲੀ ਦਲ ਲਗਾਤਾਰ ਪਿੱਛੇ ਕਿਉਂ ਖਿਸਕਦਾ ਜਾ ਰਿਹਾ? 2024 ਦੀ ਪਰਫਾਰਮੈਂਸ, 10 ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋਣਾ, ਇਸ ਪਿੱਛੇ ਤੁਸੀਂ ਵੱਡੇ ਕਾਰਨ ਕੀ ਮੰਨਦੇ ਹੋ? ਤੁਸੀਂ ਮੁਖਰ ਹੋ, ਅਟੈਕਿੰਗ ਹੋ ਗਵਰਨਮੈਂਟ ਤੇ, ਪਰ ਫਿਰ ਕਿਉਂ ਪੰਜਾਬ ਦੇ ਲੋਕ ਯਕੀਨ ਨਹੀਂ ਕਰ ਰਹੇ?
ਦੇਖੋ, ਕੀ ਕਾਰਨ ਨੇ, ਨਹੀਂ ਨੇ, ਉਹ ਤੁਹਾਡੇ ਚੈਨਲ ਨਾਲ ਤਾਂ ਡਿਸਕਸ ਕਰਨੇ ਮੇਰੇ ਲਈ ਜ਼ਰੂਰੀ ਨਹੀਂ। ਜਿਹੜਾ ਅਪਰੋਪਰੀਏਟ ਫੋਰਮ ਹੈ, ਰਾਈਟ ਫੋਰਮ ਹੈ, ਉੱਥੇ ਮੈਂ ਗੱਲ ਕਰ ਰਿਹਾ। ਜਿਹੜੀ ਚੀਜ਼ ਪਬਲਿਕ ਡੋਮੇਨ 'ਚ ਲਿਆ ਕੇ ਤੁਹਾਡੇ ਚੈਨਲ 'ਚ, ਔਰ ਮੈਂ ਸਮਝਦਾ ਟੁਡੇ ਜੋ Honourable Punjab and Haryana High Court ਦੀ ਜੋ ਲਾਰੈਂਸ ਬਿਸ਼ਨੋਈ ਨੂੰ ਲੈ ਕੇ, ਪੰਜਾਬ ਸਰਕਾਰ ਨੂੰ ਲੈ ਕੇ, ਜਿਹੜਾ ਬੰਦਾ ਨੈਸ਼ਨਲ ਸਿਕਿਉਰਿਟੀ ਲਈ ਖਤਰਾ ਹੈ, ਇੱਕ ਬਾਲੀਵੁੱਡ ਦੇ ਐਕਟਰ ਸਲਮਾਨ ਖਾਨ ਨੂੰ ਟਾਰਗੇਟ 'ਚ ਲਿਆ ਹੈ, ਇੱਕ ਨੂੰ ਸਿੱਧੂ ਮੂਸੇ ਵਾਲੇ ਨੂੰ ਮਾਰਤਾ, ਪਤਾ ਨਹੀਂ ਕਿੰਨਿਆਂ ਦੀ ਫਿਰੌਤੀ ਦਾ ਜ਼ਿੰਮੇਵਾਰ ਹੈ। ਅੱਜ ਉਹ ਇੱਕ ਹਾਈ ਕੋਰਟ ਕਰਕੇ ਮੈਟਰ is in focus, ਮੈਂ ਉਹਦੇ ਬਾਰੇ ਗੱਲ ਕਰ ਰਿਹਾ। When the time comes, an appropriate time comes, ਮੈਂ ਉਹਨਾਂ ਚੋਂ ਆ ਜਿਹੜਾ ਹਰ ਗੱਲ ਨੂੰ ਬੜੀ ਬੇਬਾਕੀ ਨਾਲ ਔਰ ਬੜੇ ਖੁੱਲ੍ਹ ਦਿਲੀ ਨਾਲ ਕਰੂੰਗਾ। ਮੈਂ ਤੁਹਾਨੂੰ ਲਾਰੈਂਸ ਬਿਸ਼ਨੋਈ ਦੇ ਖਿਲਾਫ ਇੰਟਰਵਿਊ ਦੇਣਾ ਜਾਂ ਭਗਵੰਤ ਮਾਨ ਦੇ ਖਿਲਾਫ ਦੇਣਾ ਜਾਂ ਪੰਜਾਬ ਦੀ ਪੁਲਿਸ ਬਾਰੇ ਕੁਝ ਕਹਿਣਾ, ਤੁਹਾਨੂੰ ਪਤਾ ਮੇਰੇ ਤੇ ਕੋਈ ਫੇਰ ਝੂਠਾ ਕੇਸ ਪੈ ਸਕਦਾ। ਇੱਕ ਮਿੰਟ ਲੱਗੂਗਾ, ਸ਼ਾਇਦ ਤੁਸੀਂ ਹਾਲੇ ਗੇਟ ਨਹੀਂ ਟੱਪੇ ਹੋਣੇ ਤੇ ਮੇਰੇ ਤੇ ਕੇਸ ਪੈ ਜਾਣਾ, because they don't like people raising issues. ਮਗਰ ਮੈਂ ਉਹਨਾਂ ਕਮਜ਼ੋਰ ਦਿਲਾਂ ਚੋਂ ਹੈ ਨਹੀਂ ਜਿਹਨੇ ਪਿੱਛੇ ਹਟਣਾ। ਇਸ ਲਈ ਜਦੋਂ ਸਮਾਂ ਆਊਗਾ ਉਹਨਾਂ ਗੱਲਾਂ ਤੇ ਵੀ ਵਿਚਾਰਾਂ ਹੋਣਗੀਆਂ। ਅੱਜ ਜਿਹੜਾ ਸਮਾਂ, ਜਿਸ ਗੱਲ ਦੀ ਵਿਚਾਰ ਦੀ ਲੋੜ ਹੈ, ਜਿਸ ਗੱਲ ਦੀ ਇਨਕੁਆਇਰੀ ਦੀ ਲੋੜ ਹੈ, ਜਿਸ ਗੱਲ ਦੇ ਤੱਥ ਸਾਹਮਣੇ ਲਿਆਉਣ ਦੀ ਲੋੜ ਹੈ, focus should be there. Thank you.
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਸੋ ਬਿਕਰਮ ਸਿੰਘ ਮਜੀਠੀਆ ਇੱਕ ਵਾਰ ਮੁੜ ਤੋਂ ਹਮਲਾਵਰ ਨੇ ਭਗਵੰਤ ਮਾਨ ਸਰਕਾਰ ਤੇ। ਵੱਡੇ ਸਵਾਲ ਇਹ ਲਗਾਤਾਰ ਸਵਾ ਸਾਲ ਤੋਂ ਚੁੱਕ ਰਹੇ ਨੇ ਜਦੋਂ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਸਾਹਮਣੇ ਆਉਂਦਾ ਹੈ। ਹੁਣ ਦੇਖਣਾ ਹੋਵੇਗਾ ਇਹਨਾਂ ਸਵਾਲਾਂ ਤੇ ਸਰਕਾਰ ਕੀ ਕੁਝ ਜਵਾਬ ਦਿੰਦੀ ਹੈ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਚੰਡੀਗੜ੍ਹ।